ਹੈ ਕਿ ਨਹੀਂ ਆ ਰਹੀ, ਹਨਾ। ਤੇ ਲੋ ਜੀ, ਆਪਾਂ ਹੋ ਗਈ ਸਵੇਰ ਸਾਢੇ ਸੱਤ ਹੋਣ ਵਾਲੇ ਨੇ, ਬਸ ਪੰਜ ਦਸ ਮਿੰਟ ਰਹਿ ਗਏ ਤੇ ਯੂਵੀ ਦੀ ਮੈਂ ਰੋਟੀ ਪੈਕ ਕਰਦੀ ਆ। ਸਵੇਰੇ ਸਵੇਰੇ ਮੈਂ ਨਵਾਂ ਸੂਟ ਪਾ ਲਿਆ, ਨਵਾਂ ਵੈਸੇ ਆ ਪੁਰਾਣਾ ਜਿਹਾ ਹੋ ਗਿਆ, ਹੁਣ ਅੱਗੇ ਜਾ ਕੇ ਤਾਂ ਮੈਂ ਘਰੇ ਹੀ ਪਾਉਣ ਲੱਗ ਜੂੰਗੀ, ਤਿਉਹਾਰ ਜਿਹਾ ਆ ਜੂਗੇ ਹਨਾ, ਫਿਰ ਕਦੇ ਕਦੇ ਪਾ ਲਿਆ, ਕਦੇ ਪਾ ਲਿਆ ਹਨਾ। ਤੇ ਅੱਜ ਆਪਾਂ ਚੱਲੇ ਆ, ਅੱਜ ਤੁਹਾਨੂੰ ਨਾ ਮੈਂ ਦੱਸੂੰਗੀ ਵੀ ਅੱਜ ਮੈਂ ਚੱਲੀ ਕਿੱਥੇ ਆ, ਕਿਉਂਕਿ ਜਦ ਵੀ ਮੈਂ ਹਮੇਸ਼ਾ ਵੀਡੀਓ ਬਣਾਉਂਦੀ ਤੀ, ਮੈਂ ਮਤਲਬ ਦੱਸਦੀ ਨਹੀਂ ਹੁੰਦੀ ਤੀ ਵੀ ਅੱਜ ਅਸੀਂ ਕਿੱਥੇ ਚੱਲੇ ਆ। ਲੈਣ ਚੱਲੇ ਆ ਜੀ ਅਸੀਂ ਆਪਣੇ ਸੂਟ, ਬਹੁਤ ਕਾਫੀ ਜਣਿਆਂ, ਚਾਰ ਪੰਜ ਜਣਿਆਂ ਦੇ ਆ ਸੂਟ ਜਿਹੜੇ ਲੈ ਕੇ ਆਣੇ, ਸਭ ਦਾ ਸਿੰਗਲ ਸਿੰਗਲ ਆ, ਇੱਕ ਇੱਕ ਕੇ ਲਿਆ ਕੇ ਦੇਣਾ, ਕਿਉਂਕਿ ਇੰਨਾ ਭਾਰ ਆਪਾਂ ਤੇ ਚੱਕਿਆ ਨਹੀਂ ਜਾਂਦਾ। ਜਾਣਾ ਅਸੀਂ ਬੱਸ 'ਚ, ਜਾਣਾ ਹੈ ਸਮਰਾਲੇ। ਅੱਜ ਅਸੀਂ ਚੱਲੇ ਆ ਸਮਰਾਲੇ, ਖੰਨਾ ਰੋਡ ਸਮਰਾਲਾ। ਕਿ ਸਾਰੇ ਐਡਰੈਸ ਬਹੁਤ ਪੁੱਛਦੇ ਹੁੰਦੇ ਤੇ ਮੈਂ ਕਦੇ ਵੀ ਨਹੀਂ ਦੱਸਿਆ ਹਨਾ, ਤੇ ਅੱਜ ਮੈਂ ਵੀਡੀਓ 'ਚ ਮੈਂ ਦੱਸ ਦੂੰਗੀ ਸਾਰਾ ਐਡਰੈਸ ਤੇ ਸ਼ਾਪ ਵੀ ਉਹਨਾਂ ਦੀ ਦਿਖਾ ਦੂੰਗੀ ਵੀ ਬਾਹਰ ਤੇ ਜੋ ਵੀ ਜਾਣ ਪਛਾਣ ਉਹਨੇ। ਮੈਂ ਉੱਥੇ ਦੇ ਹਮੇਸ਼ਾ ਕੱਪੜੇ ਨਹੀਂ ਲੈਂਦੇ ਹੈਗੇ ਅਸੀਂ, ਵੀ ਹਮੇਸ਼ਾ ਉੱਥੇ ਦੇ ਲੈਣੇ ਆ। ਜਿਸ ਦਿਨ ਉਹਨਾਂ ਦਾ ਕਦੇ ਸੇਲ ਸੇਲ ਤਾਂ ਦੇਖੋ ਉਹਨਾਂ ਦੀ ਹਮੇਸ਼ਾ ਲੱਗਦੀਆਂ ਹੀ ਰਹਿੰਦੀਆਂ ਨੇ ਸੇਲਾਂ ਹਨਾ। ਉਹਨਾਂ ਦਾ ਜਿਸ ਤਰ੍ਹਾਂ ਕੋਈ ਖਾਸ ਜਿਵੇਂ ਵੱਡੀ ਸੇਲ ਹੁੰਦੀ ਹੈ, ਜਦ ਵੱਡਾ ਮੇਲਾ ਮੇਲੇ ਦੀ ਤਰ੍ਹਾਂ ਲਾਉਂਦੇ ਨੇ ਉਹ ਹਨਾ, ਵੀ ਸੂਟਾਂ ਦਾ ਮੇਲੇ ਦੀ ਤਰ੍ਹਾਂ ਲਾਉਂਦੇ ਨੇ, ਉਸ ਟਾਈਮ ਜਾਂਦੀ ਹੁੰਦੀ ਹਾਂ ਮੈਂ। ਊਂ ਤਾਂ ਨਹੀਂ ਅਸੀਂ ਕਦੇ ਵੀ ਉੱਥੇ ਜਾਂਦੇ ਨਹੀਂ, ਪਟਿਆਲੇ ਤੋਂ ਲੈ ਲੈਂਦੇ ਹਾਂ ਜਾਂ ਕਿਤੇ ਹੋਰ ਤੋਂ ਲੈ ਲੈਂਦੇ ਹਾਂ। ਹੁਣ ਬਹੁਤ ਘਟਾਤੇ, ਪਹਿਲਾਂ ਤਾਂ ਲੈ ਲੈਂਦੇ ਹੁੰਦੇ ਤੇ ਹੁਣ ਤਾਂ ਅਸੀਂ ਬਹੁਤ ਘਟਾਤੇ ਉੱਥੇ ਤੋਂ। ਹੁਣ ਤਾਂ ਮੈਂ ਬਸ ਇੱਕ ਹੀ ਕਹਿਣਾ, ਇੱਕ ਮੇਲੇ ਦੇ ਵਜੋਂ ਜਾਂਦੀ ਹੁੰਦੀ ਹਾਂ, ਕਿਉਂਕਿ ਇੱਕ ਦੂਰ ਪੈਂਦਾ, ਫਿਰ ਐਵੇਂ ਆ ਵੀ ਗਰਮੀਆਂ 'ਚ ਜਾਇਆ ਨਹੀਂ ਜਾਂਦਾ। ਹੁਣ ਉੱਥੇ ਨਾ ਰੱਖੜੀਆਂ ਦਾ ਲੱਗ ਰਿਹਾ ਜੀ ਮੇਲਾ ਸੂਟਾਂ ਦਾ, ਬਹੁਤ ਵਧੀਆ ਰੇਟਾਂ 'ਤੇ ਹੈ। ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਕਿੱਦਾਂ ਦੀ ਵਰਾਇਟੀ ਆ, ਕਿੱਦਾਂ ਦੇ ਸੂਟ ਆ। ਪਰ ਜਦ ਅਸੀਂ ਨਾ ਪਿਛਲੀ ਵਾਰ ਗਏ ਤੇ ਸਾਨੂੰ ਬਹੁਤ ਵਧੀਆ ਰੇਟਾਂ 'ਤੇ ਬਹੁਤ ਵਧੀਆ ਸੂਟ ਮਿਲੇ ਸੀਗੇ, ਬਹੁਤ ਵਧੀਆ। ਮਤਲਬ ਕੱਪੜਾ ਇਹ ਨਹੀਂ ਕਹੂੰਗੇ ਵੀ ਸਲਵਾਰ ਦਾ ਮਾੜਾ ਨਿਕਲ ਗਿਆ ਜਾਂ ਸ਼ਰਟ ਜਾਂ ਜਾਂ ਚੁੰਨੀ ਵੇਗਾ, ਨਹੀਂ, ਬਹੁਤ ਸੋਹਣੇ ਕੱਪੜੇ ਤੇ ਸਾਨੂੰ ਜਿਵੇਂ ਅੱਠ ਅੱਠ ਨੌ ਨੌ ਸੌ ਦੇ ਸੂਟ ਇੰਨੇ ਜ਼ਿਆਦਾ ਸੋਹਣੇ ਮਿਲੇ ਆ, ਕੋਈ ਵੀ ਕਹਿ ਨਹੀਂ ਸਕਦੀ। ਵਰਾਇਟੀ ਹਮੇਸ਼ਾ ਉੱਥੇ, ਐ ਨਹੀਂ ਹੁੰਦਾ ਵੀ ਵਰਾਇਟੀ ਸਾਰੀ ਉਹ ਖਰਾਬ ਨਿਕਲ ਜਾਂਦੀ ਹੈ, ਹਮੇਸ਼ਾ ਵਧੀਆ ਨਿਕਲਦੀ ਹੈ। ਜਦ ਉਹਨਾਂ ਦਾ ਐਦਾਂ ਕਦੇ ਵੱਡਾ ਮੇਲਾ ਹੁੰਦਾ ਨਾ, ਕਈ ਮਤਲਬ ਮੈਨੂੰ ਕਮੈਂਟ ਕਰਦੇ ਨੇ, ਕਹਿੰਦੇ ਵੀ ਉਹ ਉਹਨਾਂ ਦੇ ਸੂਟ ਨਹੀਂ ਵਧੀਆ ਹੁੰਦੇ ਜਾਂ ਕੱਪੜਾ ਨਹੀਂ ਵਧੀਆ ਹੁੰਦਾ। ਉਹ ਤਾਂ ਚਲੋ ਕੱਪੜਾ ਤਾਂ ਇੱਦਾਂ ਏ ਵੀ ਆਪਾਂ ਹੁਣ ਚਾਹੇ ਜਿੰਨਾ ਮਰਜ਼ੀ ਮਹਿੰਗਾ ਪਾ ਲਈਏ, ਅਸੀਂ ਪਟਿਆਲੇ 'ਤੇ ਵੀ ਲੈਂਦੇ ਹਾਂ, ਮੈਂ ਪਟਿਆਲੇ 'ਤੇ ਵੀ ਸੂਟ ਲੈਂਦੀ ਹਾਂ, ਰਹਿੰਦਾ ਤਾਂ ਮੇਰਾ ਕੋਈ ਵੀ ਨਹੀਂ ਹੈਗਾ, ਸਾਰੇ ਫ ਖਰਾਬ ਹੋ ਜਾਂਦੇ ਨੇ। ਪਰ ਜਿਵੇਂ ਆਪਾਂ ਘਰ ਪਾਉਣ ਲਈ ਹੈ ਨਾ, ਇੱਦਾਂ ਮੈਂ ਹਮੇਸ਼ਾ ਜਾਂਦੀ ਪਹਿਲਾਂ ਹਮੇ ਜ਼ਿਆਦਾਤਰ ਜਾਂਦੇ ਹੁੰਦੇ ਤੇ ਹੁਣ ਦੂਰ ਦੇ ਚੱਕਰ 'ਚ ਨਾ ਬੱਸ 'ਚ ਨਹੀਂ ਜਾਇਆ ਜਾਂਦਾ। ਹੁਣ ਉਹਨਾਂ ਦਾ ਲੱਗ ਰਿਹਾ ਰੱਖੜੀਆਂ ਦਾ ਮੇਲਾ ਸੂਟਾਂ ਦਾ, ਤੇ ਜਿਨ੍ਹਾਂ ਤੇ ਬਹੁਤ ਸਪੈਸ਼ਲ ਆਫਰ ਹੈ, ਬਹੁਤ ਵਧੀਆ ਸੂਟ ਹੈ, ਬਹੁਤ ਵਧੀਆ ਵਰਾਇਟੀ ਹੈ। ਬਾਕੀ ਮੈਂ ਉੱਥੇ ਜਾ ਕੇ ਦੇਖੂੰਗੀ ਤੇ ਤੁਹਾਨੂੰ ਆ ਕੇ ਦੱਸੂਗੀ। ਪਿਛਲੀ ਵਾਰ ਦੀ ਗੱਲ, ਹਾਂ ਸੱਚ, ਜਦ ਅਸੀਂ ਗਏ ਤੇ ਨਾ ਤੀਵੀਆਂ ਨਾ ਚੱਕ ਚੱਕ ਕੇ ਆਪਣੀ ਥੈਲੀ ਭਰ ਰਹੀਆਂ ਤੇ ਉਹ ਗੋਦੀਆਂ 'ਚ ਲੁਕੋ ਰਹੀਆਂ ਤੀਆਂ, ਬਸ ਦੇਖਣ ਤੱਕ ਵੀ ਨਹੀਂ ਦੇ ਰਹੀਆਂ ਤੇ ਉਸ ਟਾਈਮ ਸੂਟ ਵੀ ਸਾਨੂੰ ਦੇਖਣ ਤਾਂ ਦੇ ਦਿਓ, ਦੇਖਣ ਵੀ ਨਹੀਂ ਦਿੰਦੀਆਂ ਨੇ ਵੀ ਨਾ ਜੇ ਦੇਖ ਲਿਆ ਤੁਸੀਂ ਲੈ ਜਾਓਗੇ। ਮਤਲਬ ਚੱਕ ਚੱਕ ਕੇ ਨਾ ਥੈਲੇ। ਹੁਣ ਅੱਜ ਅਸੀਂ ਸਾਜਰੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੀ ਅੱਠ ਵਜੇ ਸ਼ਾਪ ਖੁੱਲ ਜਾਂਦੀ ਆ। ਅੱਜ ਹੈਗੀ, ਕੱਲ੍ਹ ਵੀਡੀਓ ਪੈ ਗਈ ਉਹਨਾਂ ਦੀ, ਅੱਜ ਹੈਗਾ ਮੇਲਾ ਸਟਾਰਟ। ਅੱਜ ਅੱਜ ਮੇਲਾ ਤੁਹਾਨੂੰ ਦੇਖਿਓ ਉੱਥੇ ਜਾ ਕੇ ਧੱਕਾ, ਮੇਰੇ ਤੇ ਨਾ ਕਈ ਵਾਰ ਵੀਡੀਓ ਵੀ ਨਹੀਂ ਬਣਦੀ, ਇੰਨਾ ਧੱਕਾ ਮਾਰਦੀਆਂ ਨੇ ਤੀਵੀਆਂ, ਬੈਠਣ ਨੂੰ ਸੀਟ ਤੱਕ ਨਹੀਂ ਉੱਥੇ ਮਿਲਦੀ, ਖੜੇ ਖੜੇ ਹੀ ਬਸ ਸੂਟ ਲੈਣੇ ਪੈਂਦੇ ਨੇ ਵੀ ਆਪਦੇ ਚੱਕ ਕੇ ਲੁਕੋ ਲਓ, ਬਾਅਦ ਚ ਆਪਦੇ ਰੇਟ ਕਰਾ ਲਓ। ਬਸ ਚੱਕ ਕੇ ਉੱਥੇ ਐਂ ਹੁੰਦਾ ਵੀ ਚੱਕ ਕੇ ਆਪਦੇ ਲੁਕੋ ਲਓ, ਮੁੜ ਕੇ ਉਹ ਚੀਜ਼ ਨਹੀਂ ਮਿਲਦੀ ਹੈਗੀ। ਬਸ ਇਹ ਹੈ ਵੀ ਦੋ ਦੋ ਚਾਰ ਦਿਨ ਆਪਾਂ ਨੂੰ ਉਹ ਚੀਜ਼ ਮਿਲੂਗੀ, ਦੋ ਕੁ ਦਿਨ ਦੋ ਕੁ ਦਿਨ ਦੋ ਤਿੰਨ ਦਿਨ ਬਾਅਦ ਮੇਰੇ ਖਿਆਲ ਤੇ ਜਿਹੜੀ ਆਪਾਂ ਵਰਾਇਟੀ ਹੈ ਨਾ ਘੱਟ ਹੀ ਮਿਲੂਗੀ, ਮਿਲੂਗੀ ਇੱਕ ਅੱਧਾ ਹੈ ਨਾ ਜਿਵੇਂ, ਪਰ ਉਹ ਤੀਵੀਆਂ ਦਾ ਗੱਡੀਆਂ ਥੈਲੇ ਉਸੇ ਦਿਨ ਭਰ ਲੈਂਦੀਆਂ ਨੇ। ਤਾਂ ਕਰਕੇ ਅਸੀਂ ਅੱਜ ਹੀ ਮੇਲਾ ਸਟਾਰਟ ਆ, ਅੱਜ ਹੀ ਚੱਲੇ ਆ। ਬਾਕੀ ਦੋ ਚਾਰ ਚਾਰ ਪੰਜ ਦਿਨ ਦੇ ਅੰਦਰ ਸਭ ਕੁਝ ਮਿਲ ਜਾਂਦਾ, ਉਹ ਤੋਂ ਬਾਅਦ ਤਾਂ ਉਹ ਜਿਹੜਾ ਘੱਟ ਜਾਂਦਾ, ਫਿਰ ਉਹ ਦੁਬਾਰਾ ਮੰਗਵਾਉਂਦੇ ਨੇ ਉਹ ਚੀਜ਼, ਵੀ ਜਿਹੜੀ ਚੀਜ਼ ਜ਼ਿਆਦਾ ਵਿਕਦੀ ਆ ਫਿਰ ਉਹ ਜ਼ਿਆਦਾ ਦੁਆ- ਬਾਅਦ ਚ ਦੁਬਾਰੇ ਮੰਗ ਮੰਗਵਾਉਂਦੇ ਨੇ, ਫਿਰ ਦੁਬਾਰਾ ਵੀਡੀਓ ਪਾਉਂਦੇ ਨੇ। ਚਲੋ ਜੀ, ਹੁਣ ਆਪਾਂ ਰੈਡੀ ਆ ਤੇ ਯੂਵੀ ਨੂੰ ਸਕੂਲ ਜਾਂਦੇ ਛੱਡ ਦੇਣਾ, ਅਸੀਂ ਬੱਸ ਚੜ੍ਹ ਜਾਣਾ। ਮੇਰੇ ਨਾਲ ਮੇਰੀ ਨਣਦ ਜਾਊਗੀ, ਅਸੀਂ ਨਣਦ ਭਰਜਾਈ ਦੋਨੇ ਜਾਊਂਗੇ। ਨਾਲ ਬੈਠੇ ਆ ਵਿੱਚ। ਮੈਂ ਯੂਵੀ ਨੂੰ ਕਿਹਾ, ਯੂਵੀ ਸਕੂਲ ਚ ਦਸ ਮਿੰਟ ਬਹਿ ਜੀ, ਬੱਚੇ ਇਕੱਠੇ ਹੋ ਜਾਣੇ, ਵੀ ਠੀਕ ਆ, ਵੀ ਛੇਤੀ ਚੱਲੇ ਆ ਥੋੜਾ ਜਿਹਾ। ਆਪ ਕਹਿੰਦਾ ਯੂਵੀ ਠੀਕ ਆ। ਵੀਰ ਜੀ ਨੂੰ ਸਮਝਾ ਦੇ ਕਿ ਵੀਰ ਜੀ ਦਸ ਮਿੰਟ ਬੈਠ ਜੀ, ਵੀ ਫਿਰ ਬੱਚੇ ਸਾਰੇ ਆ ਜਾਣੇ। ਸਮਝਾ ਦੇ ਕਿ ਠੀਕ ਹੈ ਵੀਰ ਜੀ, ਕਿ ਠੀਕ ਹੈ ਜੀ ਜੀ, ਠੀਕ ਹੈ ਜੀ ਜੀ। ਚੱਲ ਚੱਲ ਮੂਰੇ ਨੂੰ ਲੰਘ ਜਾ, ਮੂਰੇ ਮੂਰੇ ਲੰਘ ਜਾ, ਮੂਰੇ ਚਲੇ ਜਾ।
ਖੰਨਾ ਸਰਹੰਦ ਬਾਈ, ਖੰਨੇ ਤੱਕ ਆ ਗੱਡੀ, ਫਿਰ ਉਤਰੇਂਗੇ ਜਾ ਕੇ।
ਲੋ ਜੀ, ਅਸੀਂ ਖੰਨੇ ਪਹੁੰਚ ਗਏ ਤੇ ਹੁਣ ਅਸੀਂ ਸਮਰਾਲੇ ਵਾਲੀ ਬੱਸ ਚੜ੍ਹਨਾ ਏ, ਸਮਰਾਲੇ ਜਾਵਾਂਗੇ। ਅੱਜ ਤੁਹਾਨੂੰ ਨਾ ਮੈਂ ਪੂਰਾ ਐਡਰੈਸ ਦੇ ਰਹੀ ਹਾਂ ਵੀ ਅਸੀਂ ਪਟਿਆਲੇ ਤੋਂ ਨਾ ਅਸੀਂ ਬੱਸ ਅੱਡੇ ਤੋਂ ਖੰਨੇ ਵਾਲੀ ਬੱਸ ਫੜਦੇ ਹਾਂ, ਫਿਰ ਖੰਨੇ ਤੋਂ ਅਸੀਂ ਹੁਣ ਸਮਰਾਲੇ ਫੜਦੇ ਸਮਰਾਲੇ ਵਾਲੀ ਫੜਾਂਗੇ। ਪੌਣੇ ਦਸ ਹੋ ਗਏ, ਐਨ ਟਾਈਮ ਤੇ ਪਹੁੰਚਾਂਗੇ ਉੱਥੇ, ਲੇਟ ਹੋ ਗਏ ਅੱਜ, ਬੱਸੇ ਬਹੁਤ ਜ਼ਿਆਦਾ ਲੇਟ ਮਿਲੀ ਆ ਸਾਨੂੰ।
ਅਸੀਂ ਦੋਵੇਂ ਬੈਠੀਆਂ, ਪਰ ਲੇਟ ਹੋ ਗਏ ਅੱਜ, ਬੱਸ ਨਹੀਂ ਮਿਲੀ ਹੈਗੀ ਸਾਨੂੰ ਪਟਿਆਲੇ ਤੋਂ ਹੀ। ਅਸੀਂ ਤੁਰ ਤਾਂ ਅਸੀਂ ਸਾਢੇ ਸੱਤ ਤੇ ਨਿਕਲ ਗਏ ਤੇ ਘਰ ਤੋਂ, ਪਰ ਹੁਣ ਸਾਨੂੰ ਟਾਈਮ ਦਾ ਪਤਾ ਲੱਗ ਗਿਆ। ਅੱਗੇ ਜਦ ਵੀ ਹੁਣ ਤਾਂ ਅਸੀਂ ਛੇਤੀ ਛੇਤੀ ਜਾਂਦੇ ਵੀ ਦੋ ਤਿੰਨ ਮਹੀਨੇ ਤੱਕ ਜਾਵਾਂਗੇ। ਬਸ ਟਾਈਮ ਦਾ ਪਤਾ ਲੱਗ ਗਿਆ ਵੀ ਅੱਗੇ ਤੋਂ ਫਿਰ ਟਾਈਮ ਸਿਰ ਪਹਿਲਾਂ ਵੀ ਅੱਠ ਵਜੇ ਤੱਕ ਅੱਡੇ 'ਤੇ ਜਾਇਆ ਕਰਾਂਗੇ, ਹਨਾ?
ਸਾਢੇ ਅੱਠ ਤੁਰ
ਸਾਢੇ ਅੱਠ ਤੁਰੀ ਅੱਜ। ਧੁੱਪ ਇੰਨੀ ਚੜ ਗਈ, ਅੱਜ ਮੀਂਹ ਵੀ ਨਹੀਂ ਹੈਗਾ। ਪਹਿਲਾਂ ਐ ਤਾਂ ਵੀ ਚੱਲ ਵਧੀਆ ਮੀਂਹ ਪੈ ਰਿਹਾ ਵੀ ਠੰਡ ਜਿਹੀ ਹੋਊਗੀ, ਅੱਜ ਮੀਂਹ ਵੀ ਨਹੀਂ ਹੈਗਾ। ਅੱਜ ਗਰਮੀ ਇੰਨੀ ਪੈ ਰਹੀ ਹੈ, ਭਿੱਜ ਗਏ ਗਰਮੀ ਨਾਲ। ਹੁਣ ਬੱਸ ਨਾ ਸਾਰੀ ਖਾਲੀ ਪਈ ਹੈ, ਜਦ ਤੱਕ ਭਰਦੀ ਨਹੀਂ ਤੁਰਦੀ ਨਹੀਂ ਹੈਗੀ। ਜੀ ਅਸੀਂ ਸਮਰਾਲੇ ਚੋਂ ਅੱਡੇ ਤੇ, ਅੱਡਾ ਉਹ ਪਿੱਛੇ ਆ, ਪਿੱਛੇ ਉਤਰੇ ਤੇ ਅਸੀਂ ਆ ਹੁਣ ਸਾਹਮਣੇ ਅਹਿਮਦਾਬਾਦ ਵਾਲਿਆਂ ਨੇ, ਇਹਨਾਂ ਦੇ ਪੰਜ ਏਸੀ ਲੱਗੇ ਹੋਏ ਨੇ, ਆਹ ਪਛਾਣ ਹੈ। ਉਰੇ ਦੁਕਾਨਾਂ ਵਾਲੇ ਕਹਿ ਕਹਿ ਕੇ ਅੰਦਰ ਵਾੜੀ ਜਾਂਦੇ ਨੇ ਵੀ ਅਸੀਂ ਅਹਿਮਦਾਬਾਦ ਵਾਲੇ, ਅਹਿਮਦਾ ਅਸੀਂ ਅਹਿਮਦਾਬਾਦ ਵਾਲੇ। ਇਹਨਾਂ ਦੇ ਅੱਜ ਮੇਲਾ ਲੱਗ ਰਿਹਾ ਅੰਦਰ, ਤੁਹਾਨੂੰ ਮੇਲਾ ਦਿਖਾਵਾਂਗੇ, ਹੁਣ ਵੀਡੀਓ ਬਣਾਵਾਂਗੇ।
ਇਹ ਦੁਪੱਟਾ ਏ।
ਇਹ ਸਾਰੇ ਬਰਬਰੀ ਵਾਲੇ ਸੂਟ ਆ, ਆਹ ਵਾਲੇ।
ਦੇਖੀ, ਆਹ ਮੁਲਾਇਮ ਲੱਗ ਰਿਹਾ ਦੱਸੋ।
ਆਹ ਦੇ ਆਹ ਕਿੰਨਾ ਮਲਾਈ ਵਰਗਾ ਪਿਆ ਆਹ ਕਲਰ।
ਇਹ ਵੀ ਠੀਕ ਲੱਗ ਰਿਹਾ ਭਾਬੀ, ਦੇਖੀ।
ਆਹ ਕਾਟਨ ਦੇ ਸੂਟ ਆ ਜਿਹੜੇ ਆ ਸੱਤ ਸੱਤ ਸੌ ਦੇ ਆ।
ਵੀਡੀਓ ਬਣਾਉਂਦੇ ਸੌ ਪਚਾਨਵੇਂ ਨੜਿਨਵੇਂ ਰੁਪਏ ਦਾ।
ਹਾਂ,
ਅੱਠ ਸੌ ਦਾ ਹੀ। ਸਿੱਜੂਗਾ ਤਾਂ ਨਹੀਂ ਇਹ?
ਨਾ ਨਾ, ਮੈਂ ਕਹਿੰਦਾ ਇੰਨੇ ਕੇ ਸੇਲ ਆ ਇਹਦੀ, ਤੁਸੀਂ ਦੁਬਾਰਾ ਰਿਪੀਟ ਤੇ ਲਓਗੇ ਬੰਦੇ।
ਜਿਹੜੇ ਆਹ ਦੁਪੱਟੇ ਵਾਲੇ ਨੇ, ਇਹ ਕਿੰਨੇ ਦੇ ਨੇ?
ਕਿਹੜਾ?
ਕਿੰਨੀ ਆ ਦੁਪੱਟਾ?
ਬਹੁਤ ਸੋਹਣਾ ਏ, ਬਹੁਤ ਸੋਹਣਾ ਏ। ਖੋਲੀ ਨਾ, ਖੋਲੀ ਨਾ, ਫਿਰ ਤੈਅ ਮਾਰਨੀ ਔਖੀ ਹੋ ਜਾਣੀ। ਬਸ ਐਂ ਕਰਕੇ, ਹਾਂ ਦੇਖ, ਕੱਪੜੇ ਨੂੰ ਨਾ ਹੱਥ ਲਾ ਕੇ ਦੇਖ ਲੈ। ਸਲਵਾਰ ਤਾਂ ਬਾਅਦ ਚ ਲਵਾਂਗੇ, ਹਨਾ।
ਇਹ ਵੀ ਠੀਕ ਲੱਗ ਰਿਹਾ।
ਇੱਕ ਆਹ ਰੰਗ ਹੈ,
ਹਾਂਜੀ, ਨਾ ਨਾ, ਛੇ ਸੌ ਨੜਿਨਵੇਂ ਆ।
ਇੱਕ ਆਹ ਰੰਗ ਹੈ, ਇੱਕ ਆਹ ਹਰਾ ਏ, ਇੱਕ ਆਹ ਬਰਾਊਨ ਹੈ।
ਸੱਤ ਸੌ ਨੜਿਨਵੇਂ ਉਹ ਦਿਖਾਇਓ।
ਐਂਡ ਆਈਟਮਾਂ ਪੈਣਗੀਆਂ ਤੁਹਾਨੂੰ।
ਮੈਂ ਦੇਖੀਆਂ ਤੀਆਂ ਆਹ ਕੱਲ ਵੀਡੀਓ ਚ ਪਾਈ ਵੀ।
ਹਾਂ,
ਠੀਕ ਲੱਗ ਰਿਹਾ।
ਇਹ ਮੈਨੂੰ ਉਹ ਲੱਗ ਰਹੀ ਆ, ਉਹ ਪਾੜਾ।
ਵੈਸੇ ਗਲੇ ਵਾਲਾ ਮੈਂ ਪਹਿਲਾਂ ਲੈ ਗਈ ਤੀ ਹਨੀ, ਲੈ ਕੇ ਨਹੀਂ ਗਈ ਤੀ ਫਰੋਜ਼ੀ ਕਲਰ ਦਾ।
ਹੂੰ, ਚੈੱਕ ਕਰ। ਤੂੰ ਬਲੈਕ ਤਾਂ ਨਹੀਂ ਪਾਉਂਦੀ?
ਦੇਖ ਲਾਂਗੇ।
ਆਹ ਦੇਖੀ, ਬਲੈਕ ਦੇਖ, ਆਹ ਆਹ ਦੇਖ, ਬਲੈਕ ਸੋਹਣਾ ਲੱਗਦਾ। ਆਹ ਦੇਖ।
ਪਰ ਆਹ ਪ੍ਰਿੰਟਡ ਨਹੀਂ ਲੈਣਾ ਭਾਬੀ ਐਵੇਂ ਦਾ।
ਹੂੰ
ਪ੍ਰਿੰਟ।
ਇਹਦਾ ਵੀ ਦੁਪੱਟਾ ਬਹੁਤ ਸੋਹਣਾ, ਨਾਲੇ ਸਲਵਾਰ ਤੇ ਵੀ ਸਾਰਾ ਵਰਕ ਆ ਗਿਆ ਇਹਦੇ ਨਾਲ, ਸਲਵਾਰ ਵਰਕ ਆ ਇਹ। ਪੱਟਾ ਖੋਲ ਦਵਾਂ?
ਕੋਲ
ਇਹ ਸਲਵਾਰ ਤੇ ਵੀ ਵਰਕ ਵਾਲਾ ਔਰ ਦੁਪੱਟਾ ਵੀ ਨਾਲੇ ਜੀ।
ਨਾ।
ਦੁਪੱਟੇ ਤੇ ਗੱਲ ਆ ਜਾਣੀ
ਹਨੀ ਸਾਡੇ ਦੁਪੱਟੇ ਤੋਂ ਨਹੀਂ ਸਾਨੂੰ ਪਸੰਦ ਆਉਂਦਾ।
ਚੁੰਨੀ ਅੱਧੀਆਂ ਦਾ ਚੁੰਨੀਆਂ ਹੀ ਜਲੂਸ ਕੱਢ ਦਿੰਦੀਆਂ ਨੇ।
ਘੈਂਟ ਸੋਹਣਾ ਦੁਪੱਟਾ ਇਹਦਾ ਵੈਸੇ।
ਕਿਸੇ ਦੀ ਚੁੰਨੀ ਕਿਸੇ ਦੀ।
ਆਹ ਦੇਖੋ ਮਸਲੀਨ ਦਾ ਵੀ। ਹੁਣ ਆਹ ਸਾਰੀ ਵੀਡੀਓ ਵਾਲੀਆਂ ਆਈਟਮਾਂ ਨੇਗੀਆਂ ਇਹ।
ਹੂੰ, ਦੇਖ ਤਾਂ ਲਈਆਂ।
ਦੇਖੋ ਜੀ,
ਦੁਪੱਟੇ ਨਹੀਂ ਹੁਣ ਇਹਨਾਂ ਦੇ ਵਧੀਆ ਲੱਗ ਰਹੇ।
ਡੀਰਾਂ ਤੋਂ ਇਹਦੇ ਕਿੱਥੇ ਰੱਖਦਾ ਇਹਦਾ?
ਆਹ ਦੇਖ ਦੁਪੱਟਾ ਰਾਜੇ,
ਆਹ ਲਓ, ਤਿੰਨ ਮੀਟਰ ਸਲਵਾਰ, ਆਹ ਦੁਪੱਟਾ ਇਹਦਾ।
ਦੇਖੋ ਨਾਲੇ ਨਾਲੇ ਕਲਰ ਦੇਖੋ,
ਇਹ ਨਹੀਂ ਮੈਂ ਵੀਡੀਓ 'ਚ ਦੇਖੇ, ਮੈਂ ਸਾਰੀ ਨਹੀਂ ਨਾ ਦੇਖੀ, ਐਂਡ ਐਂਡ 'ਚ
ਮੈਂ ਦੇਖਿਆ ਤੇ
ਕੋਈ ਗੱਲ ਨਹੀਂ।
ਦੇਖੀ ਸੀ।
ਨਿੱਕੇ ਦੇ ਹੁਣ ਦੇਖੋ
ਓਏ ਆ ਵੀ ਸੋਹਣਾ ਸੋਹਣਾ ਏ।
ਦੇਖੋ ਪੀਸ ਨਾਲ ਇਹ ਸਭ ਉੱਨੀ ਪਚਾਨਵੇਂ,
ਮੈਨੂੰ ਇਹਦਾ ਦੁਪੱਟਾ ਥੋੜਾ ਉਹ ਲੱਗਦਾ,
ਅਠਾਰਾਂ ਪਚਾਨਵੇਂ, ਦੋ ਹਜ਼ਾਰ ਪੰਜਾਹ ਇਦਾਂ ਨੇ
ਦੋ ਹਜ਼ਾਰ ਪੰਜਾਹ ਇਦਾਂ ਦੇ ਪੀਸ ਇਹ ਜਿਹੜੇ ਹੁਣ ਲੈਸ
ਸਿਰ ਤੇ ਲੈਣਾ ਹੁੰਦਾ ਨਾ।
ਅੱਛਾ
'ਚ ਪਾਏ ਹੋਏ ਨੇ ਵੀਡੀਓ ਦੇ ਵਿੱਚ।
ਇਹ ਹੁਣ ਤੁਹਾਨੂੰ ਲੈਸ ਕਰਕੇ ਲੱਗਣੇ ਨੇ। ਆਹ ਇੱਕ ਇਹਦੇ ਨਾਲ ਤਾਂ ਮੈਂ ਨੀਚੇ ਦਿਖਾਇਆ, ਉਹਦਾ ਡਿਜ਼ਾਈਨ ਆ ਗਿਆ ਇਹ ਵਾਲਾ।
ਅੱਛਾ।
ਡੀਰਾਂ ਵੀ ਨਹੀਂ ਪਤਾ ਕਿੱਥੇ ਰੱਖ ਗਈ ਲੈ।
ਲੋ ਜੀ, ਆਪਾਂ ਜਿਹੜੇ ਜਿਹੜੇ ਆਪਾਂ ਨੂੰ ਸੂਟ ਸੀਗੇ ਪਸੰਦ ਹਨਾ ਕੱਟ ਵਾਲੇ, ਉਹ ਆਪਾਂ ਸਾਰੇ ਕਟਵਾ ਲਏ। ਉੱਧਰ ਆਪਾਂ ਤਿੰਨ ਚਾਰ ਕੱਢ ਕੇ ਰੱਖ ਲਏ, ਉਹ ਪਏ ਨੇ ਆਪਣੇ। ਅਤੇ ਬਾਕੀ ਤੁਹਾਨੂੰ ਅੱਗੇ ਵੀਡੀਓ 'ਚ ਸਾਰੇ ਦਿਖਾਵਾਂਗੇ ਐਂਡ 'ਚ ਜਾ ਕੇ ਵੀ ਕਿਹੜੇ ਕਿਹੜੇ ਆਪਾਂ ਲਏ ਨੇ। ਲਏ ਸਾਰੇ ਸੇਮ ਹੀ ਪ੍ਰਿੰਟ ਆ, ਜਦ ਅਸੀਂ ਨਾ ਕਟਵਾ ਲਏ ਸਾਰੇ ਤਾਂ ਉਹ ਤੋਂ ਬਾਅਦ ਨਾ ਭਾਈ ਇੰਨੇ ਇੰਨੇ ਸੋਹਣੇ ਪ੍ਰਿੰਟ ਕੱਢ ਰਿਹਾ ਤੀ, ਫਿਰ ਸਾਨੂੰ ਉਹ ਪਸੰਦ ਆ ਰਹੇ ਤੇ ਪਰ ਨਾ ਜਿਹੜੇ ਕਟਿੰਗ ਹੋ ਚੁੱਕੇ ਤੇ ਫਿਰ ਉਹ ਤੋਂ ਬਾਅਦ ਦੁਬਾਰਾ ਆਪਾਂ ਜੇ ਲੈਣੇ ਆ ਤਾਂ ਕੱਟੇ ਹੋਏ ਵਾਪਸ ਨਹੀਂ ਹੁੰਦੇ ਹੈਗੇ। ਇਸ ਕਰਕੇ ਫਿਰ ਆਪਾਂ ਆਪਣੇ ਉਹ ਦੇਖੋ ਆਹ ਚਾਰ ਸੂਟ ਪਏ ਨੇ ਅਤੇ ਇੱਕ ਆਹ ਵਾਲਾ ਰਮਨ ਨੇ ਲਿਆ ਹੈ, ਕਿਉਂਕਿ ਰਮਨ ਨੇ ਆਪਣਾ ਸੂਟ ਜਿਹੜਾ ਇਹ ਦੁਬਾਰਾ ਪਸੰਦ ਕੀਤਾ, ਪਹਿਲਾਂ ਕਟਿੰਗ ਕਰਾ ਲਿਆ ਤਾਂ ਹੁਣ ਉਹਨੇ ਆਹ ਦੁਬਾਰਾ ਪਸੰਦ ਕੀਤਾ ਏ। ਮੈਨੂੰ ਵੀ ਆਹ ਬਹੁਤ ਸੋਹਣਾ ਲੱਗਿਆ ਤੀ ਪ੍ਰਿੰਟ, ਪਰ ਮੈਂ ਵੀ ਕਟਵਾ ਚੁੱਕੀ ਤੀ, ਇਸ ਕਰਕੇ ਮੈਂ ਦੂਜੀ ਵਾਰ ਸੂਟ ਦੁਬਾਰਾ ਨਹੀਂ ਲੈ ਸਕਦੀ ਤੀ। ਸੋਹਣਾ ਹੈ, ਆਹੀ ਕੱਟ ਦੋ।
ਔਰ ਹਾਂ ਬਾਬਾ ਔਰ ਉਰੇ ਲਾ ਲੈ ਸਿਰ ਥੱਲੇ ਪਹਿਲਾਂ ਤਾਂ। ਹਾਂਜੀ, ਪਿੱਛੇ ਨੂੰ ਜੀ।
ਮੇਰਾ
ਆ ਸਾਰੇ ਦੇਖੋ ਬਰਬਰੀ ਦੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਰਹੇ ਆ, ਕਲਰ ਵੀ ਕਿੰਨੇ ਪਿਆਰੇ ਆ, ਸਾਰੇ ਅਲੱਗ-ਅਲੱਗ ਪ੍ਰਿੰਟ ਹੈ।
ਮਸਲੀ ਲੈਣੇ ਚਾਹੀਦੇ।
ਬਲੈਕ ਕਲਰ ਕਿੰਨਾ ਸੋਹਣਾ ਰੰਗ ਹੈ ਨਾ। ਤੇ ਇੱਕ ਕਲਰ ਆ ਪਿਆ ਏ ਯੈਲੋ।
ਯੈਲੋ, ਇਹ ਵੀ ਸੋਹਣਾ ਲੱਗ ਰਿਹਾ। ਯੈਲੋ ਨਹੀਂ ਹੈਗਾ ਇਹ, ਉਹ ਚ ਆ ਗਿਆ ਥੋੜਾ।
ਹਾਂ, ਇਹ ਇਹ ਸਾਨੂੰ ਬਾਅਦ ਚ ਕੱਢ ਕੇ ਦਿਖਾਏ ਨੇ। ਆ ਦੇਖੋ ਕਿੰਨੇ ਪਿਆਰੇ ਕਲਰ ਹੈ ਆ, ਸਾਢੇ ਤਿੰਨ ਤਿੰਨ ਸੌ ਦੇ, ਬਹੁਤ ਪਿਓਰ ਕਾਟਨ ਹੈ ਬਿਲਕੁਲ।
ਇਹ ਸਾਢੇ ਤਿੰਨ ਸੌ ਦਾ ਨਹੀਂ ਹੈਗਾ, ਇਹ ਮਹਿੰਗਾ ਹੋਊਗਾ
ਹੂੰ ਨਾ, ਸਾਢੇ ਤਿੰਨ ਸੌ ਦੇ ਹੈ, ਉਧਰ ਦੱਸੇ ਤੇ
ਇਹ।
ਹੁਣ ਅਸੀਂ ਨਾ ਅਹਿਮਦਾਬਾਦ ਵਾਲਿਆਂ ਦੀ ਦੂਜੇ ਗੋਦਾਮ 'ਚ ਆ ਗਏ ਸੀਗੇ, ਜਿਹੜਾ ਪਿੱਛੇ ਆ ਗਲੀ 'ਚ ਜਾ ਕੇ। ਇੱਥੇ ਤਾਂ ਇੰਨਾ ਜ਼ਿਆਦਾ ਦੇਖੋ ਪੈਰਾਂ 'ਚ ਇਹ ਸਾਰੇ ਕੱਪੜੇ ਨਾ ਦੇਖੋ ਇੱਦਾਂ ਪੈਰਾਂ 'ਚ, ਯਾਨੀ ਕਿ ਉੱਪਰ ਚੜ੍ਹ ਚੜ੍ਹ ਕੇ ਆਪਾਂ ਨੂੰ ਆਪ ਧੂਕੜੀ ਇਸ ਕਰਕੇ ਲੱਭਣੇ ਪੈਂਦੇ ਨੇ, ਕਿਉਂਕਿ ਇੱਥੇ ਇੱਧਰੋਂ ਤਾਂ ਜ਼ਿਆਦਾਤਰ ਜਿਹੜੇ ਦੁਕਾਨਾਂ ਵਾਲੇ ਆ ਨਾ ਵੇਚਣ ਵਾਲੇ, ਉਹ ਲੈ ਕੇ ਜਾਂਦੇ ਨੇ।
ਠੀਕ ਹੈ, ਗਿਰ ਜਾ ਹੁਣ ਇਹਦੇ ਵਿੱਚ ਕੁੱਦ ਜਾ।
ਜਿਹਨੇ ਮਤਲਬ ਆਮ ਆਪਣੇ ਵਰਗਿਆਂ ਨੇ ਲੈ ਕੇ ਜਾਣਾ, ਉਹਨੂੰ ਦੋ ਮਿਲਦੇ ਨੇ, ਕੱਟ ਕੱਟ ਵਾਲੇ ਸੂਟਾਂ 'ਚ ਦੋ ਮਿਲਦੇ ਨੇ, ਵੈਸੇ ਸਿੰਗਲ ਆਪਾਂ ਲੈ ਸਕਦੇ ਹਾਂ।
ਆ ਦੇ ਕਿੰਨੇ ਸੋਹਣੇ।
ਪਰ ਇੱਥੋਂ ਵੀ ਨਾ ਟੋਲਣੇ ਔਖੇ ਆ ਅਤੇ ਕਟਿੰਗ ਨੂੰ ਜੇ ਕਟਿੰਗ ਕਰਵਾਈਏ ਤਾਂ ਕੋਈ ਨਹੀਂ ਮਿਲਦਾ ਹੈਗਾ।
ਖੋਲੀ ਨਾ ਐਂ
ਹਾਂ,
ਅਤੇ ਇੱਧਰੋਂ ਹੁਣ ਰਮਨ ਨਾ ਸੂਟ
ਦਿਖਾ।
ਇਹ ਕਾਟਨ ਦੀ ਚੁੰਨੀ ਵਾਲੇ
ਆਪਦਾ ਮਤਲਬ ਲੱਭ ਰਹੀ ਸੀ ਕੋਈ ਇੱਦਾਂ ਵੀ ਜਿਹੜਾ ਘਰ ਪਾਉਣ ਨੂੰ
ਆ ਭੀੜ ਬਹੁਤ ਲੱਗ ਰਹੀ ਆ।
ਲੈਣਾ ਲਈਏ ਇੱਕ
ਲੈਣਾ ਹੋਵੇ,
ਹੈ
ਲੈਣਾ ਲਈਏ ਘਰ ਪਾਉਣ ਨੂੰ।
ਕੋਈ ਇੱਦਾਂ ਦਾ ਸੂਟ ਦੇਖ ਰਹੀ ਤੀ ਵੀ ਚੁੰਨੀ ਵਾਲਾ ਮਿਲ ਜੇ ਮੈਨੂੰ।
ਘਰ ਪਾਉਣ ਨੂੰ ਸੋਹਣੇ ਆ।
ਤਾਂ ਤਾਂ ਕਰਕੇ ਲੱਭਣੇ ਵੀ ਇੱਕ ਇਹ ਹੈ ਵੀ ਇੱਧਰ ਗੋਦਾਮ ਜਾ ਕੇ ਆਪਾਂ ਨੂੰ ਆਪਣੇ ਆਪ ਲੱਭਣੇ ਪੈਂਦੇ ਨੇ, ਬਹੁਤ ਔਖਾ ਹੁੰਦਾ ਇੱਧਰ
ਆ ਦੇਖੋ,
ਇਹਨਾਂ ਤੋਂ ਪੁੱਛ ਲੈਂਦੇ ਨੇ ਕਿ ਕੱਪੜਾ ਵਧੀਆ ਇਹ।
ਆਪਣੇ ਆਪ ਲੱਭਣਾ। ਅਤੇ ਆਪਾਂ ਜਿਹੜਾ ਕੋਈ ਮਤਲਬ ਵੀਰਾ ਫਸ ਗਿਆ ਵੀ ਮਤਲਬ ਠੀਕ ਆ ਵੀ ਉਹ ਦਿਖਾ ਦਿੰਦਾ ਏ, ਨਹੀਂ ਤਾਂ ਪਹਿਲੀ ਗੱਲ ਕੋਈ ਗਾਹਕ ਦੇ ਲਵੇ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਪੂਰਾ ਬੌਂਦਲੇ ਵੇ ਹੁੰਦੇ ਆ ਸਵੇਰ ਤੋਂ ਲੈ ਕੇ ਸਾਂਝ ਤੱਕ।
ਇਹ ਨਾ ਸਾਰੇ ਦੁਕਾਨਾਂ ਵਾਸਤੇ ਲੈ ਕੇ ਜਾਂਦੇ ਨੇ, ਫਿਰ ਵੇਚਣ ਨੂੰ ਸਾਰੇ ਸੈੱਟ ਸੈੱਟ ਸਾਰੇ। ਆ ਦੇਖੋ, ਆਪਦੇ ਆਪਦੇ ਸੈੱਟ ਚੱਕ ਥੱਲੇ ਰੱਖੀ ਨੇ।
ਦੇਖੋ ਹੁਣ ਪੈਰਾਂ 'ਚ ਸਾਰੇ ਲੋਕ ਉੱਪਰੇ ਚੜ੍ਹੀ ਜਾਂਦੇ ਨੇ, ਪੈਰਾਂ 'ਤੇ ਖੰਡਾਏ ਪਏ ਹੁੰਦੇ ਆ ਸੂਟ ਹੈ ਨਾ।
ਆ ਗੁਲਾਬੀ ਜੋ ਦੇਖੀ ਆਹਾ।
ਦਿਹਾੜੀ ਸਾਰੀ ਇਹਨਾਂ ਨੂੰ ਕਹਿੰਦੇ ਰਾਤ ਸਾਰੀ ਲੰਘ ਜਾਂਦੀ ਹੈ ਤੈਹਾਂ ਲਾਉਂਦਿਆਂ ਨੂੰ, ਅਤੇ ਲੱਭ ਲੱਭ ਕੇ ਸੂਟ ਅੱਧੀ ਅਸੀਂ ਇੱਧਰੋਂ ਕਟਿੰਗ ਕਰਵਾ ਰਹੇ ਤੇ।
ਹਾਂ, ਸੋਹਣਾ ਏ। ਹੋਰ ਦੇਖ ਲੈ, ਲੱਭ ਲੈ, ਲੱਭ ਲੈ। ਉਹਦੇ ਵਿੱਚ ਕਿੰਨੇ ਪਏ ਰੰਗ, ਲੱਭ ਕੇ ਪਤਾ ਲੱਗੂਗਾ ਉਰੇ ਤਾਂ। ਸਾਈਡ ਤੇ ਧਰ ਦੇ ਬਸ, ਫਿਰ ਇੱਥੇ ਧਰ ਦੇ।
ਆ ਦੇਖੀ ਤਾਂ ਹੀ ਤੁਰ ਅੱਗੇ ਰਿਹਾ ਪਿਆ ਏ। ਕੀ ਕਰਨਾ ਏ?
ਲੱਭ ਲੈ ਕੋਈ, ਮੈਂ ਤਾਂ ਲੱਭ ਕੇ ਥੱਕ ਗਈ, ਕਿਉਂਕਿ ਨਾ ਇੱਧਰ ਜਿਹੜੇ ਵਿਸਕੋਸ ਔਰਗੈਂਜ਼ਾ ਜਿਵੇਂ ਇੱਦਾਂ ਸਿਲਕ ਇਸ ਤਰ੍ਹਾਂ ਦੇ ਪਏ ਆ ਪਿੱਛੇ, ਕਾਟਨ ਦੇ ਤਾਂ ਉਹ ਰੁਲ ਰਹੇ ਆ ਅੱਗੇ। ਉਰੇ ਨਾ ਦੁਕਾਨਾਂ ਵਾਸਤੇ ਹੋਲਸੇਲ ਵਾਸਤੇ ਲੈ ਕੇ ਜਾਂਦੇ ਨੇ ਉਰੇ ਤਾਂ ਦੁਕਾਨਾਂ ਵਾਸਤੇ, ਤਾਂ ਕਰਕੇ ਉਰੇ ਮੇਲਾ ਉੱਧਰਲੀ ਦੁਕਾਨ 'ਚ ਵੀ ਇਹਨਾਂ ਦੀ ਦੋਹਾਂ ਸ਼ੋਪਾਂ ਤੇ ਬਹੁਤ ਜ਼ਿਆਦਾ ਭੀੜ ਹੋ ਰਹੀ ਹੈ, ਬਹੁਤ ਜ਼ਿਆਦਾ।
ਦੁਪੱਟੇ ਵਾਲਿਆਂ 'ਚ ਹੀ ਦੇਖ ਲੈਂਦੇ ਆ ਜਾ।
ਕੱਪੜੇ ਇੱਥੇ ਸਭ ਨੂੰ ਆਪ ਚੱਕਣੇ ਪੈਂਦੇ ਨੇ ਲੱਭ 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 ਕੇ ਬਸ ਦੂਜਿਆਂ ਨੂੰ, ਯਾਨੀ ਕਿ ਵੀ ਐਂ ਵੀ ਇੱਥੇ ਜਿਵੇਂ ਲਾਏ ਹੋਏ ਨੇ ਨਾ, ਉਹ ਵੀ ਔਖੇ ਥੱਕ ਜਾਂਦੇ ਨੇ, ਸਾਰੀ ਦਿਹਾੜੀ ਲੱਗੇ ਰਹਿੰਦੇ ਨੇ। ਕੁਛ ਅੱਜ ਪਹਿਲਾ ਦਿਨ ਹੈ, ਮੇਲਾ ਲੱਗ ਰਿਹਾ ਪੂਰਾ। ਉਹ ਦੇਖੋ ਰਮਨ ਕਦੇ ਉੱਧਰ ਵਗ ਜਾਂਦੀ, ਕਦੇ ਉੱਧਰ। ਉਹਨੂੰ ਸੂਟ ਨਹੀਂ ਮਿਲ ਰਿਹਾ, ਉਹਨੂੰ ਇੱਕ ਸੂਟ ਲੈਣਾ ਵਧੀਆ। ਉਧਰ ਭੀੜ ਜ਼ਿਆਦਾ ਤੀ, ਫਿਰ ਅਸੀਂ ਇੱਧਰ ਦੇਖਣ ਲੱਗ ਗਏ। ਆ ਦੇਖੋ, ਆਪ ਹੀ ਲੱਭਣੇ ਪੈਂਦੇ ਨੇ ਬਸ ਉਰੇ, ਆ ਔਖਾ ਏ। ਤੇ
ਉਧਰ ਹੀ ਦੇਖ ਲੈਂਦੇ ਆ।
ਚੱਲ ਉੱਧਰੋਂ ਦੇਖ ਲੈ ਫਿਰ।
ਚਾਚੇ ਤੁਸੀਂ ਕੈਂਚੀ ਲੈ ਕੈਂਚੀ ਲੈ ਲੈ ਸਾਡੀ ਨਹੀਂ ਰੱਖੇ ਤੁਹਾਨੂੰ ਨਹੀਂ ਦਿੱਤੇ ਗਏ।
ਚਲੋ ਜੀ, ਕਿੱਥੇ?
ਦੇਖੀ।
ਹਾਂ, ਕੱਢ ਲੈ। ਮਿਲ ਗਿਆ। ਮੈਂ ਸੂਟ ਘਟਾਉਂਦੇ ਬੈਠੀ, ਕੋਈ ਸੂਟ ਨਹੀਂ ਕੱਟ ਰਿਹਾ ਮੇਰਾ।
ਆ ਦੋ ਸੂਟ ਵੀਰੇ, ਆ ਤਿੰਨ ਸੂਟ।
ਦੇਖੋ ਆ ਕੱਪੜਾ ਨਾ ਬਿਲਕੁਲ ਮਲਾਈ ਵਰਗਾ। ਸਾਢੇ ਤਿੰਨ ਤਿੰਨ ਸੌ ਦੇ ਸੂਟ ਆ ਇਹ ਸਾਰੇ ਕਾਟਨ ਦੇ, ਜਿੰਨੇ ਵੀ ਪ੍ਰਿੰਟ ਫਲਾਏ ਪਏ ਆ।
ਤਿੰਨ ਤਿੰਨ ਆ ਤਿੰਨ ਤਿੰਨ ਸੂਟ ਕਰਨੇ ਸੀ ਦੂਜੇ। ਆ ਦੋ ਦੋ, ਡੇਢ ਡੇਢ ਸੌ ਦੋ ਨੇ, ਉਹ ਦੋ ਦੋ। ਕਿੰਨੇ ਸੂਟ ਕੱਢ ਆਂਟੀ? ਤਿੰਨ।
ਹਾਂ,
ਲੋ ਜੀ, ਮੈਂ ਆ ਗਈ ਹੁਣ ਘਰੇ ਥੱਕ ਹਾਰ ਕੇ। ਇੰਨੀ ਗਰਮੀ 'ਚ ਭੁੱਖੇ ਭਾਣੇ ਸਿਰ ਮੇਰਾ ਬਹੁਤ ਜ਼ਿਆਦਾ ਦੁਖਣ ਲੱਗ ਗਿਆ। ਆਉਣ ਸਾਰ ਪਹਿਲਾਂ ਆਪਣੀ ਚਾਹ ਕਰਕੇ ਪੀ ਹੈ ਅਤੇ ਹੁਣ ਚਾਹ ਕਰਨ ਤੋਂ ਬਾਅਦ ਮੈਂ ਮੰਮੀ ਨੂੰ ਦਿਖਾਉਣ ਲੱਗ ਗਈ ਸੂਟ ਵੀ ਕਿਹੜਾ ਕਿਹਦਾ ਹੈ, ਕਿਹੜਾ ਕਿੰਨੇ ਦਾ ਆਇਆ ਹੈ।
ਤੇ ਹੁਣ ਜਿਹੜਾ ਵੀ ਉਹਨੇ ਦੇਖ ਕੇ ਲੈਣਾ ਹੋਊਗਾ, ਵੈਸੇ ਤਾਂ ਆਹੀ ਮੰਗਾਇਆ ਉਹਨੇ। ਆਹ ਬਰਬਰੀ ਦਾ ਏ, ਅੱਠ ਅੱਠ ਸੌ ਦਾ ਰੇਟ ਹੈ। ਵੀ ਸਲਵਾਰ ਸਲਵਾਰਾਂ ਆ ਪਈਆਂ ਨੇ। ਸਲਵਾਰ ਕਿੱਥੇ ਗਈ ਇਹਦੀ? ਆਹਾ, ਆਹ ਸਲਵਾਰ ਹੈ, ਸਾਫ ਸਲਵਾਰ ਤੇ ਸ਼ਰਟਾਂ ਬਰਬਰੀ ਦੀਆਂ।
ਬਿਨਾਂ ਚੁੰਨੀ ਦੇ ਨੇ।
ਤੇ ਆ ਹੈਗਾ ਇੱਕ ਆਹ ਕਲਰ ਹੈ, ਆ ਵੀ ਕਲਰ ਬਹੁਤ ਪਿਆਰਾ। ਇਹ ਬਿਨਾਂ ਦੁਪੱਟੇ ਤੇ ਅੱਠ ਅੱਠ ਸੌ ਦੇ ਸੂਟ ਲੈ ਕੇ ਆਏ ਆ ਅਸੀਂ ਵੀ ਸੂਟ ਵਧੀਆ। ਤੇ ਤੇ ਜਿਹੜੇ ਦੂਜੇ ਹੈਗੇ ਉਹ ਦੁਪੱਟਿਆਂ ਵਾਲੇ, ਉਹ ਨਹੀਂ ਅਸੀਂ ਲੈ ਕੇ ਆਏ। ਤੇ ਇੱਕ ਇਹ ਤੋਂ ਬਾਅਦ ਆਹ ਕੱਢੋ, ਇਹ ਆ ਪਏ ਨੇ ਇੱਕ। ਅੱਛਾ
ਵਾਹ ਜੀ, ਮੂੰਹ ਪੱਕ ਗਿਆ ਨਾ।
ਅੱਛਾ, ਤੇ ਹੈ ਆਹ ਕਾਟਨ ਦੇ ਹੈ, ਆਹ ਇਹ ਆ ਆ ਵੀ ਕਾਟਨ ਦਾ ਏ, ਇਹ ਬਰਬਰੀ ਦੇ ਹੈ, ਆ ਵੀ ਕਾਟਨ ਦਾ ਏ, ਇਹ ਸਸਤੇ ਹੈ।
ਆ ਵੀ ਵਧੀਆ ਹੀ, ਆ ਵੀ ਰੰਗ ਵਧੀਆ।
ਹੁਣ ਤੁਸੀਂ ਦੱਸੋ, ਇਹ 'ਚ ਇਹ 'ਚ ਦੋ ਸੂਟ ਤੁਹਾਡੇ ਨੇ, ਕਿਹੜੇ ਨੇ?
ਆ ਦਾਦੀ ਮਾਂ ਦਾ।
ਬਾਈ ਉਹ ਵੀ ਸਹੀ ਆ, ਰਾਈਟ। ਪੋਤੇ ਨੇ ਸਹੀ ਦੱਸਿਆ ਵੀ ਆ ਦਾਦੀ ਦਾ। ਇੱਕ ਹੋਰ ਹੈ, ਯੂ ਵੀ ਦੂਆ ਦੱਸ ਦਾਦੀ ਦਾ ਕਿਹੜਾ। ਵੈਰੀ ਗੁੱਡ, ਯੂਵੀ ਨੇ ਸਹੀ ਪਛਾਣੇ। ਦੇਖੋ ਕਿਹੜਾ ਏ ਆ, ਕਿਹਦਾ ਏ? ਅਬੂ ਹੁਣ ਅਬੂ ਦੱਸੂਗਾ ਆ ਕਿਹਦਾ ਏ। ਆ ਸੂਟ ਕਿਹਦਾ ਹੈ? ਭੂਆ ਦਾ ਨਹੀਂ ਹੈਗਾ, ਭੂਆ ਦਾ ਤਾਂ ਹੋਰ ਹੈ। ਤੂੰ ਆਹ ਦੱਸ ਕਿਹਦਾ ਏ? ਹਾਂ, ਕਿਹਦਾ ਏ ਆਹ? ਨਾ ਗੱਗੂ ਦਾ। ਹਾਂ, ਗੱਗੂ ਦਾ। ਤੂੰ ਤਾਂ ਸਹੀ ਦੱਸ ਦਿੰਦਾ। ਆ ਮੈਂ ਲਿਆਈ ਆ ਸਾਢੇ ਤਿੰਨ ਸੌ ਦਾ। ਇੱਕ ਆ ਲਿਆ ਮੈਂ। ਆ ਜਿਹੜੇ ਕਾਟਨ ਦੇ ਆ ਨਾ ਸਾਰੇ ਬਈ, ਆ ਸਾਡੇ ਸਾਢੇ ਤਿੰਨ ਤਿੰਨ ਸੌ ਦੇ ਨੇ, ਆ ਚਾਰ ਸੌ ਦਾ ਏ। ਆਹ ਕੱਪੜਾ ਵਧੀਆ ਏ ਇਹਨਾਂ ਨਾਲੋਂ, ਹੈ ਸੋਹਣਾ ਏ।
ਨਾ ਵੀ ਵਧੀਆ, ਵਧੀਆ ਵੀ।
ਆਹ ਦੱਸੋ ਬਈ ਕਿੰਨੇ ਦਾ ਸਾਰੇ? ਇਹਦਾ ਰੇਟ ਹੈਗਾ, ਕਾਟਨ ਦਾ ਸੂਟ ਹੈ ਪਰ ਸੂਟ ਇਹ ਪਤਾ ਕਿੰਨੇ ਦਾ? ਦੋ ਸੌ ਦਾ। ਦੇਖੋ,
ਆਹਾ,
ਹੋਰ ਇੱਕ ਰਮਨ ਲੈ ਗਈ ਇਹੋ ਜਿਹਾ ਨਾਲ ਦਾ, ਉਹ ਲੈ ਗਈ ਆਪਦੇ ਨਾਲ। ਦੋ ਸੌ ਦਾ ਏ, ਬਹੁਤ ਸੋਹਣਾ ਏ।
ਰੰਗ ਤਾਂ ਨੀ ਉਤਰਿਆ।
ਨਾ ਪੋਰਾ ਵੀ ਨਹੀਂ, ਕੱਪੜਾ ਵੀ ਕਾਟਨ ਦਾ ਏ। ਮੈਂ ਤਾਂ ਪਸੰਦ ਕਰਕੇ ਪਹਿਲਾਂ ਆ ਲਿਆ ਤਾਂ ਫਿਰ ਰਮਨ ਨੇ ਆਹ ਵੀ ਲੈ ਲਿਆ ਪਸੰਦ ਕਰਕੇ।
ਕਿੰਨੇ ਕਿਹਦੇ ਅੱਛਾ, ਜਿੰਦਰ ਕਿਹਦੇ ਨਾਲ ਦਾ ਹੀ ਲੈ ਗਈ?
ਆਓ ਇੱਕ ਦੋ ਸੂਟ ਤੇ ਫਿਰ ਇੱਕ ਉਹਨੇ ਆਪ ਲੈ ਲਿਆ, ਇੱਕ ਤੁਹਾਡਾ ਕਟਵਾ ਲਿਆ। ਪਹਿਲਾਂ ਤੁਹਾਡਾ ਕਟਵਾਇਆ ਤਾਂ ਫਿਰ ਉਹਨੇ ਆਪ ਵੀ ਲੈ ਲਿਆ।
ਇਹੀ ਰੰਗ, ਇਹੀ ਰੰਗ ਦਾ।
ਆਹੀ ਰੰਗ ਹੈ, ਸੇਮ ਹੀ ਹੈ। ਤੇ ਆਹਾ ਇਹ ਚੋਂ ਕੱਢੋ, ਆਹ ਕੱਢੋ।
ਜਿੰਦਰ ਕਿਹਦੇ ਕਿਹਦੇ ਲੈ ਗਈ? ਉਹ ਕਿਹਦੇ ਕਿਹਦੇ ਲੈ ਗਈ?
ਉਹ ਤਾਂ ਬਸ ਆਪਦੇ ਉਹਦੇ ਸਹੁਰੇ ਦੇ ਲੈ ਗਈ ਆ ਦੋ ਸੂਟ ਚੱਕ ਕੇ, ਇੱਕ ਆਪਦਾ ਸੂਟ ਲੈ ਗਈ ਇਹੋ ਜਿਹਾ ਫਰੋਜੀ ਜਿਹਾ, ਬਾਕੀ ਤਾਂ ਉਹ ਫਿਰ ਕਹਿੰਦੀ ਮੈਂ ਆਹ ਬਾਅਦ ਚ ਲੈ ਜੂੰਗੀ। ਆਹ ਚੁੰਨੀ।
ਲੋ ਜੀ, ਆਹ ਆਪਾਂ ਚੁੰਨੀਆਂ ਦਿਖਾ ਰਹੇ ਸੀਗੇ, ਮੰਮੀ ਨੇ ਚੁੰਨੀਆਂ ਕੱਢੀ ਤੀਆਂ ਜਿਹੜੀਆਂ ਇਹਦੇ ਚੋਂ ਟੈਬੀ ਸਿਲਕ ਦੀਆਂ ਹਰ ਬਰਬਰੀ ਦੀ ਚੁੰਨੀ ਉਹ ਢਾਈ ਢਾਈ ਸੌ ਦੀ, ਤੇ ਜਿਹੜੀਆਂ ਅਸੀਂ ਉੱਧਰ ਦੂਜੇ ਗੋਦਾਮ ਚੋਂ ਲਈ ਸੀ ਚਨੌਨ ਦੀ, ਉੱਧਰ ਚੁੰਨੀ ਦਾ ਰੇਟ ਸਿੰਗਲ ਦਾ ਹੈਗਾ ਸੀਗਾ ਦੋ ਸੌ।
ਇੰਨਾ
ਤੇ
ਆਹ
ਆਹ ਰਮਨ ਦਾ ਏ। ਆਹ ਦੇਖੋ ਰਮਨ ਨੂੰ ਕਿੰਨਾ ਸੋਹਣਾ ਪ੍ਰਿੰਟ ਮਿਲਿਆ ਬਾਅਦ ਚ।
ਆਹ ਸੂਟ ਹੈ।
ਹੋਰ ਇੰਨਾ ਸੋਹਣਾ ਪ੍ਰਿੰਟ ਮਿਲਿਆ। ਦੇਖੋ ਆਹ ਰਮਨ ਦਾ ਏ ਬਰਬਰੀ ਦਾ ਸੂਟ। ਫਿਰ ਉਹ ਜਿਹੜਾ ਮਨ ਉਹਨੇ ਦੂਈ ਵਾਰ ਫੋਨ ਕਰਿਆ ਵੀ
ਮੰਮੀ ਇੱਧਰ ਰਮਨ ਦਾ ਸੂਟ ਦੇਖ ਰਹੀ ਸੀਗੀ, ਕਹਿੰਦੀ ਪ੍ਰਿੰਟ ਸੋਹਣਾ, ਕਿਉਂਕਿ ਰਮਨ ਨੇ ਨਾ ਇਹ ਦੂਜੀ ਵਾਰ ਬਦਲਿਆ ਸੀਗਾ। ਪਹਿਲਾਂ ਉਹਨੇ ਦੂਜਾ ਫਰੋਜੀ ਲਿਆ ਤਾਂ ਜਿਹੜਾ ਮੈਂ ਦੂਜਾ ਇੱਕ ਫਰੋਜੀ ਹੋਰ ਲਿਆ, ਪਹਿਲਾਂ ਉਹਨੇ ਉੱਦਾਂ ਦਾ ਲਿਆ ਸੀ, ਫਿਰ ਉਹਨੇ ਉੱਦ ਉਹ ਲੈਣ 'ਤੇ ਮਨਾ ਕਰਤਾ, ਕਿਉਂਕਿ ਜਦੋਂ ਭਾਈ ਨਾ ਅੱਗੇ ਹੋਰ ਪ੍ਰਿੰਟ ਕੱਢੀ ਜਾ ਰਹੇ ਤੇ ਉਹਨੂੰ ਹੋਰ ਪਸੰਦ ਆਈ ਜਾ, ਤੇ ਮੈਨੂੰ ਵੀ ਆਹੀ ਪ੍ਰਿੰਟ ਬਹੁਤ ਪਸੰਦ ਆ, ਪਰ ਹੁਣ ਕਟਿੰਗ ਕੀਤੇ ਹੋਏ ਤੇ ਆਪਾਂ ਵਾਪਸ ਨਹੀਂ ਕਰ ਸਕਦੇ, ਤੇ ਇਸ ਕਰਕੇ ਫਿਰ ਸਾਨੂੰ ਉਹੀ ਲੈਣੇ ਪਏ। ਮੈਨੂੰ ਵੀ ਰਮਨ ਦਾ ਪ੍ਰਿੰਟ ਬਹੁਤ ਪਸੰਦ ਆਇਆ ਬਰੀਕ ਬੁੱਟੀਆਂ ਵਾਲਾ, ਪਰ ਬਾਅਦ 'ਚ ਉਹ ਵੀ ਪਸੰਦ ਆ ਗਿਆ ਤਾਂ।
ਸੂਟ ਸੋਹਣੇ ਆ ਨਾ ਸਾਰੇ।
ਹਾਂ, ਇਹ ਵਧੀਆ।
ਆਹ ਬਿਨਾਂ ਦੁਪੱਟੇ ਤੋਂ ਬਰਬਰੀ ਦੇ ਅੱਠ ਅੱਠ ਸੌ ਦੇ ਸੂਟ ਨੇ। ਆਹ ਦੇਖੋ ਪਿੰਕ, ਫਰੋਜੀ ਤੇ ਆਹ ਰਮਨ ਦੇ ਹਰੇ ਚ ਪ੍ਰਿੰਟ ਦਾ ਫਰਕ ਆ।
ਆਹ ਚੁੰਨੀ ਆ।
ਇਹਦੇ ਚ ਵੀ ਬਹੁਤ, ਇਹ ਬਹੁਤ ਸੋਹਣਾ ਪ੍ਰਿੰਟ ਹੈ, ਬਾਅਦ ਚ ਕੱਢ ਕੇ ਦਿਖਾਏ ਨੇ। ਫਿਰ ਆਹ ਰਮਨ ਨੂੰ ਤਾਂ ਮਿਲ ਗਿਆ ਤਾਂ ਫਿਰ ਅਸੀਂ ਕਟਵਾ ਚੁੱਕੇ ਤੇ ਫਿਰ ਕੱਟੇ ਹੋਏ ਵਾਪਸ ਨਹੀਂ ਮਿਲਦੇ, ਇਸ ਕਰਕੇ ਨਾ ਫਿਰ ਯੂਵੀ ਨੂੰ ਕੁਲਚਾ ਲਿਆ ਤਾ, ਅਬੂ ਨੂੰ ਮੈਂ ਕੁਲਚਾ ਗੱਡੀ 'ਚ ਖਿਲਾਤਾ, ਗੱਡੀ 'ਚ ਖਿਲਾਤਾ ਤੈਨੂੰ ਹੈ ਨਾ, ਉਹਦੀ ਹੈ ਬਰਬਰੀ ਦੀ ਹੈ।
ਆਹ ਚੁੰਨੀ ਪਿਓਰ ਉਹਦੀ ਆ ਹਨਾ। ਆਹ ਤਾਂ ਜਾਲੀ ਦੀ ਹੈ ਹਨਾ। ਆਹ ਜਾਲੀ ਦੀ ਚੁੰਨੀ ਹੈ।
ਅਬੂ ਨੂੰ ਅਬੂ ਨੂੰ ਕੁਛ ਨਹੀਂ ਲਿਆਏ, ਅਬੂ ਦਾ ਕੁਛ ਵੀ ਨਹੀਂ ਹੈਗਾ।
ਆਹ
ਹਾਂ ਤੇਰੇ ਨਿੱਕਰ ਨਹੀਂ ਪੈਂਦੀ, ਨਿੱਕਰਾਂ ਦੇ ਕੱਪੜੇ ਉੱਥੇ ਮਿਲਦੇ ਨਹੀਂ, ਟੋਟੇ ਮਿਲਦੇ ਆ।
ਹਜਿੰਦਰ ਦੋ ਸੂਟ ਰਹਿ ਗਈ ਆ।
ਹਾਂ ਰਮਨ ਦੋ, ਇੱਕ ਰਮਨ ਨੇ ਬਰਬਰੀ ਆ ਜਿਹੜਾ ਇੱਕ ਐ ਕਹਿ ਰਹੀ ਤੀ ਉਹ ਕੋਈ ਫੰਕਸ਼ਨ ਵਾਸਤੇ ਲੈਣਾ, ਮੈਂ ਕਹਿੰਦੀ ਇੱਕ ਫੰਕਸ਼ਨ ਹੈਗਾ ਸਾਡੇ, ਕਹਿੰਦੀ ਆਹਾ ਹਾਂ ਆ ਤਾਂ ਲਿਆ ਏ।
ਆਹ
ਹਾਂ ਪੁੱਤ ਗੱਗੂ ਦੇ ਆ।
ਉਹ ਵੀ ਪਿਓਰ ਨੇ, ਉਹ ਵੀ ਕਟਾ ਦੇ।
ਤੇ ਸਾਰੇ ਕਮੈਂਟ ਕਰਕੇ ਦੱਸਿਓ ਵੀ ਸਭ ਤੋਂ ਸੋਹਣਾ ਰੰਗ ਹਰ ਸੂਟ ਕਿਹਦਾ ਹੈ ਬਈ। ਹਾਂ ਪੁੱਤ, ਹਾਂ ਪੁੱਤ।
ਉਹ ਵਧੀਆ।
ਇਹ ਆ ਮੇਰਾ ਸੂਟ ਹੈ ਕਾਟਨ ਦਾ। ਹੁਣ ਆ ਵੀ ਆ ਸਲਵਾਰ ਤੇ ਵੀ ਆਹੀ ਹੈ ਲੰਬਾ, ਇਹ ਸਲਵਾਰ ਤੇ ਵੀ ਇਹ ਬੁੱਟੀਆਂ ਔਰ ਪੱਲੇ ਤੇ ਵੀ ਇਹ ਬੁੱਟੀਆਂ, ਇਹ ਸਾਰਾ ਐਵੇਂ ਲੰਬਾ ਹੈ। ਲੋ ਜੀ ਆਪਾਂ ਨਾ ਸਾਰੇ ਸੂਟ ਲੈ ਆਏ ਤੇ ਤੁਹਾਨੂੰ ਦਿਖਾ ਵੀ ਦਏ ਹਨਾ। ਆਬੂ ਹੁਣ ਬਾਰ-ਬਾਰ ਦੱਸ ਰਿਹਾ ਏ ਵੀ ਗੱਗੂ ਨੂੰ ਮੈਂ ਲੈ ਕੇ ਆਇਆ ਏ ਟੀਚ, ਆਬੂ ਲੈ ਕੇ ਆਇਆ ਏ ਵੀ।
ਆ ਵੀ ਪਿਓਰ।
ਇਹ ਹੁਣ ਆ ਇੱਕ ਆ ਸੂਟ ਹੈ ਮੇਰਾ ਕਾਟਨ ਦਾ ਹਨਾ। ਇਹ ਇਸ ਵਾਰ ਮੈਂ ਦੇਖ ਕੇ ਕੱਪੜਾ ਲਿਆਈ ਆ, ਕਿਉਂਕਿ ਜਦ ਮੈਂ ਪਿਛਲੀ ਵਾਰ ਲਿਆਈ ਤੀ ਨਾ, ਇੱਕ ਵਾਰ ਪਾ ਕੇ ਨਵਾਂ ਇੱਕ ਵਾਰ ਉਹ ਪਾਇਆ, ਭੂਆ ਨੂੰ ਚੱਕ ਕੇ ਦੇਤਾ ਤਾਂ ਮੈਂ, ਕਿਉਂਕਿ ਉਹ ਇੰਨਾ ਜ਼ਿਆਦਾ ਪਤਲਾ ਤਾਂ ਹਨਾ। ਆ ਮੈਂ ਦੇਖ ਕੇ ਲਿਆਈ ਆ ਗਾੜੇ ਗਾੜੇ ਜਿਹੇ ਸੂਟ, ਆ ਦੇਖੋ ਹਨਾ, ਠੀਕ ਹੈ ਹਨਾ, ਰੰਗ ਵੀ ਸੋਹਣਾ ਨਾ। ਪਹਿਲਾਂ ਤੁਹਾਡੇ ਵਾਸਤੇ ਲਿਆ ਤਾ, ਸੋਹਣਾ ਤਾਂ ਪਹਿਲਾਂ ਤੁਹਾਡੇ ਵਾਸਤੇ ਲਿਆ ਤਾ, ਫਿਰ ਬਾਅਦ ਚ ਫਿਰ ਇਹ ਸਾਢੇ ਤਿੰਨ ਮੀਟਰ, ਫਿਰ ਰਮਨ ਨੂੰ ਨਾ, ਫਿਰ ਮੈਨੂੰ ਆਹ ਪਸੰਦ ਆ ਗਿਆ।
ਨਾ ਠੀਕ ਆ।
ਫਿਰ ਆਹ ਚਾਰ ਸੌ ਦਾ ਤਾਂ ਬਸ ਆਹ ਸਾਢੇ ਤਿੰਨ ਸੌ ਦਾ ਤਾਂ ਫਿਰ ਮੈਂ ਆਹ ਚੱਕ ਲਿਆ। ਮੈਂ ਕਿਹਾ ਤੁਹਾਡੀ ਕਿਸਮਤ ਚੋਂ ਆਹ ਰੰਗ ਨਹੀਂ ਜਾਣੇ। ਫਿਰ ਮੈਂ ਰੋਜ਼ ਹੀ ਚੱਕ ਲਿਆ ਕਿ ਜਿਹੜੇ ਚ ਪ੍ਰਿੰਟ ਸੋਹਣਾ ਤਾਂ ਉਹ ਚ ਰੰਗ ਆਹੀ ਹੁੰਦਾ।
ਹੋਰ ਕੀ।
ਹਾਂ ਚਲੋ ਜੀ, ਹੁਣ ਆਪਾਂ ਇੱਕ ਅੱਜ ਦੀ ਵੀਡੀਓ ਦਾ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ। ਸੂਟ ਅਸੀਂ ਲਿਆਏ ਤੇ ਐਡਰੈਸ ਤੁਹਾਨੂੰ ਜਿਵੇਂ ਪਹਿਲਾਂ ਮੈਂ ਸ਼ੁਰੂਆਤ 'ਚ ਵੀਡੀਓ 'ਚ ਦੇਤਾ ਸੀਗਾ ਵੀ ਖੰਨਾ ਰੋਡ ਸਮਰਾਲਾ। ਇੱਥੇ ਤੋਂ ਅਸੀਂ ਪਟਿਆਲੇ ਤੋਂ ਲੈਂਦੇ ਹਾਂ, ਬਾਈਪਾਸ ਤੋਂ ਵੀ ਲੈ ਲੈਂਦੇ ਹਾਂ, ਸਿੱਧਾ ਖੰਨੇ ਉਤਰਦੇ ਹਾਂ, ਖੰਨੇ ਤੋਂ ਫਿਰ ਅਸੀਂ ਇੱਥੇ ਅੱਗੇ ਪ੍ਰਾਈਵੇਟ 'ਚ ਚੜ੍ਹਦੇ ਹਾਂ, ਫਿਰ ਸਿੱਧਾ ਜਾ ਕੇ ਦੁਕਾਨ ਦੇ ਅੱਗੇ ਹੀ ਉਤਾਰਦੇ ਹਾਂ। ਉਹਨਾਂ ਦੇ ਦੁਕਾਨ ਦੇ ਬਾਹਰ ਪੰਜ ਏਸੀ ਲੱਗੇ ਆ, ਆਹੀ ਪਹਿਚਾਣ ਹੈ, ਕਿਉਂਕਿ ਨਹੀਂ ਹਰ ਕੋਈ ਦੱਸੀ ਜਾਂਦਾ ਵੀ ਸਾਡੀ ਹੈ ਸਾਡੀ ਹੈ। ਦੇਖੋ ਤੇ ਚੀਜ਼ ਐਵੇਂ ਆ ਵੀ ਮਿੱਥੀ ਹੋਈ ਵਧੀਆ ਨਿਕਲ ਜਾਂਦੀ ਆ ਕਿਸੇ ਦੀ। ਜਿਵੇਂ ਕਈ ਕਹਿੰਦੇ ਨੇ ਵੀ ਉੱਥੇ ਆ ਵੀ ਕੱਪੜਾ ਨਹੀਂ ਵਧੀਆ ਹੁੰਦਾ, ਇਹ ਨਹੀਂ ਹੁੰਦਾ। ਹਰ ਇੱਕ ਚੀਜ਼ ਨਹੀਂ ਮਾੜੀ ਹੁੰਦੀ ਹੈਗੀ, ਕੋਈ ਕੋਈ ਤਾਂ ਹੁਣ ਆਮ ਦੁਕਾਨਾਂ 'ਚੋਂ ਵੀ ਨਿਕਲ ਜਾਂਦੀ ਆ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਸਾਨੂੰ ਵਧੀਆ ਰੇਟਾਂ 'ਤੇ ਬਰਬਰੀ ਦੇ ਸੂਟ ਵਧੀਆ ਮਿਲ ਗਏ, ਬਿਨਾਂ ਦੁਪੱਟੇ ਦੇ ਮਿਲ ਗਏ। ਤੇ ਦੁਪੱਟੇ ਅਸੀਂ ਆਪਣੇ ਲੈ ਆਏ ਚਿੱਟੇ, ਜਿਹੜੇ ਸਾਨੂੰ ਢਾਈ ਢਾਈ ਸੌ ਦੇ ਪੈ ਗਏ ਟੈਬੀ ਦੇ। ਚਨੌਨ ਦਾ ਸਾਨੂੰ ਦੋ ਸੌ ਦਾ ਪਿਆ ਏ, ਗੋਦਾਮ 'ਚੋਂ ਪਿਆ ਏ। ਉਹਨਾਂ ਦੀ ਦੂਜੀ ਜਿਹੜੀ ਬਾਹਰ ਦੁਕਾਨ ਹੈ ਸੜਕ 'ਤੇ, ਉੱਥੇ ਤੇ ਸਿੰਗਲ ਲੈਣਾ ਪੈਂਦਾ ਏ, ਸਿੰਗਲ ਫਿਰ ਉਹ ਮਹਿੰਗਾ ਮਿਲਦਾ ਏ, ਬਸ ਪੰਜਾਹ ਰੁਪਏ ਵੱਧ ਲੈਂਦੇ ਨੇ। ਗੋਦਾਮ 'ਚੋਂ ਇਕੱਠੇ ਲਈਏ ਤਾਂ ਜਿਵੇਂ ਦੋ ਦੁਪੱਟੇ ਲਈਏ, ਦੋ ਵੀ ਲਈਏ ਤਾਂ ਵੀ ਆਪਾਂ ਨੂੰ ਦੋ ਸੌ ਦਾ ਇੱਕ ਪੈ ਜਾਂਦਾ ਏ। ਤੇ ਅੱਜ ਦਾ ਵਲੌਗ ਜੇ ਸੂਟ ਪਸੰਦ ਆਏ, ਕਿਹੜਾ ਸਭ ਤੋਂ ਸੋਹਣਾ ਸੂਟ ਜ਼ਰੂਰ ਦੱਸਿਓ ਕਮੈਂਟ ਕਰਕੇ। ਹੁਣ ਆਪਾਂ ਸਾਰਿਆਂ ਦੇ ਸਭ ਨੂੰ ਸੂਟ ਦੇ ਦੇਣੇ ਆ, ਜਿਹਦਾ ਵੀ ਜਿਹੜਾ ਸੂਟ ਹੈ ਹਿਸਾਬ ਕਿਤਾਬ ਕਰਕੇ। ਚਲੋ ਜੀ, ਬਾਏ ਬਸ।